ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਬਹੁਤ ਹੀ ਸ਼ਕਤੀਸ਼ਾਲੀ ਜੋ ਗੁਰਬਾਣੀ ਦੇ ਸ਼ਬਦ ਨੇ, ਉਹ ਸੁਣਾਉਣਾ ਚਾਹੁੰਦੀ ਹਾਂ। ਤੁਸੀਂ ਬਹੁਤ ਧਿਆਨ ਦੇ ਨਾਲ ਸੁਣਨੇ ਨੇ। ਮੈਂ ਤਾਂ ਮਾੜਾ ਜਿਹਾ ਮੂੰਹ ਢੱਕ ਲਓ, ਫੋਟੋ ਸਾਫ਼ ਨਹੀਂ ਆ ਰਹੀ ਸੀ ਮੇਰੀ। ਮੈਂ ਗੁਰਬਾਣੀ ਪੜੂੰਗੀ ਆਨਲਾਈਨ, ਠੀਕ ਆ? ਲਾਈਟ ਚਲਾਈ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੇ ਰਾਮ ਕਾ, ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ, ਦੁਖ ਲਗੈ ਨਾ ਪਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੇ ਰਾਮ ਕਾ, ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਰਾਖ ਲਿਏ ਤਿਨ ਰਖਨਹਾਰ, ਰਾਖ ਲਿਏ ਤਿਨ ਰਖਨਹਾਰ, ਸਭ ਬਿਆਦ ਮਿਟਾਈ, ਸਭ ਬਿਆਦ ਮਿਟਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਕਹੋ ਨਾਨਕ ਕਿਰਪਾ ਪਾਈ, ਪ੍ਰਭ ਪਏ ਸਹਾਈ। ਤਾਤੀ ਵਾਉ ਨਾ।
ਪਾਰ ਬ੍ਰਹਮ ਸਰਨਾਈ। ਇਹ ਸ਼ਬਦ ਦਾ ਅਰਥ ਹੈਗਾ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਕਿ ਉਸ ਇਨਸਾਨ ਨੂੰ ਕੋਈ ਵੀ ਦੁੱਖ ਨਹੀਂ ਛੂਹ ਸਕਦਾ ਜਿਹੜੇ ਗੁਰਬਾਣੀ ਦੇ ਨਾਲ ਜੁੜ ਕੇ ਰਹਿੰਦੇ ਨੇ। ਪਾਰ ਬ੍ਰਹਮ ਸਰਨਾਈ, ਪਰਮਾਤਮਾ ਉਹਨਾਂ ਦੇ ਨਾਲ ਹਮੇਸ਼ਾ ਸਹਾਈ ਰਹਿੰਦੇ ਨੇ ਜੋ ਗੁਰਬਾਣੀ ਦੇ ਨਾਲ ਜੁੜ ਜਾਂਦੇ ਨੇ, ਗੁਰਮਾ ਗੁਰਬਾਣੀ ਨੂੰ ਜਪਦੇ ਨੇ ਤੇ ਧਿਆਨ ਦੇ ਨਾਲ ਪੜ੍ਹਦੇ ਨੇ, ਉਹਨਾਂ 'ਤੇ ਅਮਲ ਕਰਦੇ ਨੇ, ਹੈ ਨਾ, ਤੇ ਪਰਮਾਤਮਾ ਉਹਨਾਂ ਦੇ ਨਾਲ ਹਮੇਸ਼ਾ ਰਹਿੰਦਾ। ਕੋਈ ਵੀ ਉਹਨਾਂ ਨੂੰ ਦੁੱਖ ਨਹੀਂ ਛੂਹ ਸਕਦੇ ਜੋ ਪਰਮਾਤਮਾ ਦੀ ਸ਼ਰਨ ਦੇ ਵਿੱਚ ਰਹਿੰਦੇ ਨੇ। ਚੌਗਿਰਦ ਹਮਾਰੇ ਰਾਮ ਕਾਰ, ਜੋ ਇਨਸਾਨ ਨਾਮ ਜਪਦਾ ਉਹਦੇ ਚਾਰੇ ਤਰਫ ਪਰਮਾਤਮਾ ਦਾ ਘੇਰਾ ਹੁੰਦਾ ਤੇ ਉਹਨੂੰ ਕੋਈ ਵੀ ਦੁੱਖ ਨਹੀਂ ਛੂਹ ਸਕਦਾ। ਉਹਨੂੰ ਦੁੱਖ ਵੀ ਸੁੱਖ ਮਹਿਸੂਸ ਹੁੰਦੇ ਨੇ ਜੋ ਇਨਸਾਨ ਗੁਰਬਾਣੀ ਦੇ ਨਾਲ ਜੁੜ ਜਾਂਦਾ। ਰਾਖ ਲਈਏ ਤਿਨ ਰਖਣਹਾਰ ਸਭ ਬਿਆਦ ਮਿਟਾਈ। ਜੋ ਇਨਸਾਨ ਆਪਣੇ ਆਪ ਨੂੰ ਪਰਮਾਤਮਾ ਵੱਲ ਸੌਂਪ ਦਿੰਦਾ ਕਿ ਪਰਮਾਤਮਾ ਮੈਂ ਤੇਰਾ ਗਾ, ਮੈਨੂੰ ਤੂੰ ਹੀ ਸਾਂਭਣਾ ਗਾ, ਤੇ ਪਰਮਾਤਮਾ ਫਿਰ ਉਹਨੂੰ ਆਪ ਸਾਂਭਦਾ। ਉਹਦੇ ਦੁੱਖ ਪਰਮਾਤਮਾ ਦੇ ਹੋ ਜਾਂਦੇ ਨੇ, ਪਰਮਾਤਮਾ ਉਹਦੇ ਦੁੱਖ ਖੁਦ ਦੂਰ ਕਰਦੇ ਨੇ ਜੋ ਗੁਰਬਾਣੀ ਦੇ ਨਾਲ ਜੁੜਦੇ ਨੇ। ਕਹੋ ਨਾਨਕ ਕਿਰਪਾ ਭਈ ਪ੍ਰਭ ਪਏ ਸਹਾਈ। ਜੋ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਆਪਣੇ ਤੇ, ਤੇ ਪਰਮਾਤਮਾ ਆਪਣੇ ਆਪ ਸਹਾਈ ਹੁੰਦੇ ਨੇ, ਚਾਹੇ ਉਹ ਇਨਸਾਨ ਦੇ ਰੂਪ ਵਿੱਚ ਸਹਾਈ ਹੋਣ, ਕਿਸੇ ਵੀ ਰੂਪ ਦੇ ਵਿੱਚ ਸਹਾਈ ਹੋ ਸਕਦੇ ਨੇ। ਜੋ ਵੀ ਇਨਸਾਨ ਰੱਬ ਦਾ ਨਾਮ ਜਪਦੇ ਨੇ, ਗੁਰਬਾਣੀ ਜਪਦੇ ਨੇ, ਪਰਮਾਤਮਾ ਉਹਨਾਂ ਦਾ ਨਾਲ ਹਮੇਸ਼ਾ ਰਹਿੰਦਾ। ਚੌਗਿਰਦ ਹਮਾਰੇ ਰਾਮ ਕਾ ਦੁੱਖ ਲੱਗੇ ਨਾ ਪਾਈ। ਉਹਨਾਂ ਨੂੰ ਕੋਈ ਦੁੱਖ ਛੂਹ ਵੀ ਨਹੀਂ ਸਕਦਾ ਜੋ ਪਰਮਾਤਮਾ ਦੀ ਸ਼ਰਨ ਦੇ ਵਿੱਚ ਰਹਿੰਦੇ ਨੇ। ਮੈਂ ਗੁਰਬਾਣੀ ਦੇ ਕੁਝ ਸ਼ਬਦ ਲਿਖੇ ਸੀ ਜੋ ਕਿ ਬਹੁਤ ਹੀ ਵਧੀਆ ਨੇ ਤੇ ਸ਼ਕਤੀਸ਼ਾਲੀ ਨੇ। ਜਦੋਂ ਵੀ ਤੁਸੀਂ ਕਿਤੇ ਵੀ ਜਾਓ, ਗੁਰਦੁਆਰੇ ਜਾਓ, ਮੰਦਿਰ ਜਾਓ, ਕਿਤੇ ਵੀ ਜਾਓ, ਜਿਹੜੇ ਵੀ ਤੁਸੀਂ ਦੇਵੀ ਦੇਵਤੇ ਨੂੰ, ਗੁਰੂ ਨੂੰ, ਸੰਤ ਨੂੰ, ਕਿਸੇ ਨੂੰ ਵੀ ਮੰਨਦੇ ਹੋ, ਤੁਸੀਂ ਆਪਣੀ ਹਾਜ਼ਰੀ ਲਵਾਉਣ ਦੇ ਲਈ ਇੱਕ ਸ਼ਬਦ ਕਹਿਣਾ ਗਾ। ਛੋਟਾ ਜਿਹਾ ਸ਼ਬਦ ਆ, ਯਾਦ ਕਰਨਾ ਤੁਸੀਂ ਨੇ। ਤੁਸੀਂ ਨੇ ਮੇਰੇ ਨਾਲ ਨਾਲ ਬੋਲਣਾ ਗਾ ਤੇ ਤੁਹਾਡੀ ਹਾਜ਼ਰੀ ਜ਼ਰੂਰ ਲੱਗੂਗੀ, ਚਾਹੇ ਤੁਸੀਂ ਗੁਰਦੁਆਰੇ ਜਾਓ, ਚਾਹੇ ਤੁਸੀਂ ਮੰਦਿਰ ਜਾਓ। ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਹਦਾ ਮਤਲਬ ਇਹ ਆ ਕਿ ਮੈਂ ਸਾਰੇ ਦੁਆਰ ਛੱਡ ਕੇ ਪਰਮਾਤਮਾ ਤੇਰੇ ਦਰ ਤੇ ਆਇਆ, ਮੇਰੀ ਲਾਜ ਰੱਖ ਲਓ। ਜਦੋਂ ਪਰਮਾਤਮਾ ਅੱਗੇ ਕੋਈ ਦੁੱਖ ਰੱਖਦੇ ਹਾਂ ਆਪਾਂ, ਕੋਈ ਗੁਰਦੁਆਰੇ ਜਾਂਦਾ, ਆਪਣਾ ਦੁੱਖ ਸੁਣਾਉਂਦਾ ਰੱਬ ਨੂੰ, ਤੇ ਰੱਬ ਨੂੰ ਇਹ ਕਹਿੰਦਾ, ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਕਿ ਮੈਨੂੰ ਦੁਨੀਆ ਨੇ ਕਿਸੇ ਨੇ ਸਹਾਰਾ ਨਹੀਂ ਦਿੱਤਾ ਪਰਮਾਤਮਾ, ਮੈਂ ਸਾਰੇ ਦੁਆਰੇ ਛੱਡ ਕੇ ਤੇਰੇ ਦੁਆਰੇ ਆਇਆ, ਮੈਨੂੰ ਸਾਂਭ ਲਾ, ਮੇਰੀ ਲਾਜ ਰੱਖ ਲਾ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ, ਮੈਂ ਤੇਰਾ ਦਾਸ ਹਾਂ ਗੋਬਿੰਦ, ਮੇਰੀ ਲਾਜ ਰੱਖ ਲਾ। ਇਸ ਕਰਕੇ ਇਹ ਸ਼ਬਦ ਹੈਗਾ ਪਰਮਾਤਮਾ ਨੂੰ ਆਪਣੀ ਹਾਜ਼ਰੀ ਲਵਾਉਣ ਵਾਸਤੇ। ਕਿਸੇ ਵੀ ਮੰਦਿਰ 'ਚ, ਗੁਰਦੁਆਰੇ 'ਚ, ਕਿਸੇ ਵੀ ਦੇਵੀ ਦੇਵਤੇ ਨੂੰ ਹਾਜ਼ਰੀ ਲਵਾਉਣੀ ਹੈ ਤਾਂ ਇਹ ਸ਼ਬਦ ਜ਼ਰੂਰ ਪੜ੍ਹਨਾ। ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇੱਕ ਹੋਰ ਸ਼ਬਦ ਆ ਬਹੁਤ ਸੋਹਣਾ ਗਾ। ਜਦੋਂ ਆਪਾਂ ਪਰਮਾਤਮਾ ਦੀ ਸ਼ਰਨ ਜਾਂਦੇ ਹਾਂ ਨਾ, ਪਰਮਾਤਮਾ ਆਪਾਂ ਨੂੰ ਸੁੱਖ ਦਿੰਦਾ ਗਾ, ਤੇ ਆਪਾਂ ਰੱਬ ਨੂੰ ਕਹਿੰਦੇ ਆਂਗੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵੀ ਪਰਮਾਤਮਾ, ਮੈਂ ਤੇਰੀ ਸ਼ਰਨ ਆਇਆ, ਤੂੰ ਹੀ ਮੇਰਾ ਸੱਜਣਾ, ਤੂੰ ਹੀ ਮੇਰਾ ਮਿੱਤਰ, ਤੂੰ ਹੀ ਮੇਰਾ ਮਾਂ ਬਾਪ ਆ, ਤੂੰ ਹੀ ਮੇਰਾ ਸਭ ਕੁਝ ਆ। ਉਹ ਇਨਸਾਨ ਕਹਿੰਦਾ ਜੋ ਸੱਚੇ ਦਿਲ ਤੋਂ ਜਾਂਦਾ ਪਰਮਾਤਮਾ ਦੀ ਸ਼ਰਨ ਦੇ ਵਿੱਚ, ਉਹ ਪਰਮਾਤਮਾ ਅੱਗੇ ਇਹ ਕਹਿੰਦਾ, ਸਤ ਸਤਿਗੁਰ ਆਇਓ ਸ਼ਰਨ ਤੁਹਾਰੀ, ਤੁਮ ਹੀ ਸੱਜਣ ਸਹੇਲੇ, ਤੂੰ ਹੀ ਮੇਰਾ ਸਭ ਕੁਝ ਆ, ਤੂੰ ਹੀ ਮੇਰਾ ਦੋਸਤ, ਤੂੰ ਹੀ ਮੇਰਾ ਮਿੱਤਰ, ਤੂੰ ਹੀ ਮੇਰਾ ਯਾਰ, ਤੂੰ ਹੀ ਮੇਰਾ ਪਿਆਰ, ਤੂੰ ਹੀ ਮੇਰਾ ਮਾਤ ਪਿਤਾ, ਸਭ ਕੁਝ ਤੂੰ ਹੀ। ਤੁਮ ਹੀ ਸੱਜਣ ਸਹੇਲੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਕਿ ਪਰਮਾਤਮਾ, ਅਸੀਂ ਤਾਂ ਤੇਰੇ ਗੋਲੇ ਆ, ਜਿੱਦਾਂ ਤੁਸੀਂ ਕਹੋਗੇ ਅਸੀਂ ਤਾਂ ਉੱਦਾਂ ਹੀ ਚੱਲਾਂਗੇ। ਪਰਮਾਤਮਾ, ਸਾਡੀ ਲਾਜ ਰੱਖ ਲਾ, ਅਸੀਂ ਤੇਰੇ ਆ। ਜੋ ਇਨਸਾਨ ਆਪਣੇ ਆਪ ਨੂੰ ਪਰਮਾਤਮਾ ਨੂੰ ਸੌਂਪ ਦਿੰਦਾ ਤਾਂ ਉਹ ਰੱਬ ਉਹਨੂੰ ਆਪ ਸਾਂਭਦਾ, ਉਹਦੇ ਦੁੱਖ ਨੇੜੇ ਨਹੀਂ ਆਉਂਦੇ, ਉਹਨੂੰ ਦੁੱਖ ਵੀ ਸੁੱਖਾਂ ਦੇ ਵਿੱਚ ਮਹਿਸੂਸ ਹੁੰਦੇ ਨੇ। ਅਗਰ ਉਹਦੀ ਕੋਈ ਨਿੰਦਿਆ ਕਰਦਾ ਤਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ, ਸਗੋਂ ਉਹਦੇ ਮੈਲ ਧੁਲਦੀ ਆ। ਰੱਬ ਨੇ ਉਹਦੇ ਪਾਪ ਧੋਣ ਦੇ ਲਈ ਇਨਸਾਨ ਰੱਖੇ ਹੋਏ ਨੇ, ਉਹ ਵੀ ਫ੍ਰੀ ਦੇ ਵਿੱਚ। ਜੋ ਕੋਈ ਇਨਸਾਨ ਤੁਹਾਡੀ ਚੁਗਲੀ ਕਰੇ, ਨਿੰਦਿਆ ਕਰੇ, ਉਦਾਸ ਨਹੀਂ ਹੋਣਾ ਕਦੇ ਵੀ, ਕਿਉਂਕਿ ਰੱਬ ਨੇ ਤੁਹਾਡੇ ਲਈ ਤੁਹਾਡੀ ਮੈਲ ਧੋਣ ਦੇ ਲਈ ਜੋ ਤੁਸੀਂ ਪਿਛਲੇ ਕਰਮ ਵਿੱਚ ਪਾਪ ਕੀਤੇ ਨੇ ਪਿਛਲੇ ਜਨਮ ਦੇ ਵਿੱਚ, ਉਹ ਇਨਸਾਨ ਚੁਗਲੀ ਜੋ ਤੁਹਾਡੀ ਕਰਦੇ ਨੇ, ਉਹ ਮੈਲ ਧੋਂਦੇ ਨੇ ਫ੍ਰੀ ਦੇ ਵਿੱਚ। ਰੱਬ ਨੇ ਨੌਕਰ ਰੱਖੇ ਹੋਏ ਨੇ, ਇਹ ਸਮਝ ਕੇ ਤੁਸੀਂ ਸਮਝ ਲੈਣਾ। ਉਹਨਾਂ ਨਾਲ ਬਹਿਸ ਨਹੀਂ ਕਰਨੀ ਜੋ ਤੁਹਾਡੀ ਨਿੰਦਿਆ ਕਰਦੇ ਨੇ। ਇੱਕ ਜ਼ਿੰਦਗੀ ਦੇ ਵਿੱਚ ਕਦੇ ਜਦੋਂ ਹੰਕਾਰ ਆਵੇ ਤਾਂ ਆਹ ਸ਼ਬਦ ਜ਼ਰੂਰ ਪੜ੍ਹਨਾ। ਹਮੇਸ਼ਾ ਰੱਬ ਦਾ ਸ਼ੁਕਰਾਨਾ ਕਰਨਾ ਕਿ ਪਰਮਾਤਮਾ ਮੈਨੂੰ ਬਹੁਤ ਚੰਗਾ ਖਾਣ ਨੂੰ ਦਿੱਤਾ, ਮੈਨੂੰ ਪਹਿਨਣ ਨੂੰ ਦਿੱਤਾ, ਮੈਨੂੰ ਚੰਗਾ ਸਰੀਰ ਦਿੱਤਾ। ਉਹ ਇਨਸਾਨ ਸਭ ਤੋਂ ਅਮੀਰ ਆ ਜਿਸ ਦੇ ਕੋਲ ਇੱਕ ਤੰਦਰੁਸਤ ਸਰੀਰ ਆ।
ਦੁਨੀਆ ਦਾ ਇਨਸਾਨ ਸਭ ਤੋਂ ਅਮੀਰ ਆ ਉਹ ਜਿਹਦਾ ਸਰੀਰ ਤੰਦਰੁਸਤ ਆ। ਜਦੋਂ ਵੀ ਹੰਕਾਰ ਆਵੇ, ਘਮੰਡ ਆਵੇ, ਜਦੋਂ ਤੁਹਾਡੇ ਤੁਸੀਂ ਬਹੁਤ ਗਰੀਬ ਸੀ ਤੇ ਰੱਬ ਨੇ ਤੁਹਾਨੂੰ ਬਹੁਤ ਚੰਗੀ ਨੌਕਰੀ ਦਵਾਤੀ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ। ਤੇ ਬਹੁਤ ਚੰਗੀ ਨੌਕਰੀ ਤੇ ਲਵਾਤਾ ਤੇ ਬਹੁਤ ਤੁਹਾਡੇ ਕੋਲ ਪੈਸਾ ਹੋ ਗਿਆ, ਤੁਸੀਂ ਹੰਕਾਰ ਦੇ ਵਿੱਚ ਆਉਣ ਲੱਗ ਗਏ ਤੇ ਤੁਸੀਂ ਰੱਬ ਨੂੰ ਯਾਦ ਕਰਨਾ ਤੇ ਆਹ ਸ਼ਬਦ ਪੜ੍ਹਨਾ ਜ਼ਰੂਰ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਕਿਹੜਾ ਸ਼ਬਦ ਪੜ੍ਹਨਾ? ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਵਾਹਿਗੁਰੂ ਜੀ। ਇੱਕ ਸ਼ਬਦ ਹੋਰ ਬਹੁਤ ਹੀ ਸੋਹਣਾ ਜੋ ਜਿਹੜਾ ਕਿ ਮੈਂ ਪੜ੍ਹਦੀ ਹੁੰਦੀ ਸੀ ਤੇ ਇਹ ਇਹਦਾ ਮੈਨੂੰ ਅਸਰ, ਇਹਦਾ ਮੈਨੂੰ ਬਹੁਤ ਹੀ ਸੋਹਣਾ ਫਲ ਮਿਲਿਆ, ਬਹੁਤ ਹੀ ਚੰਗਾ ਫਲ ਮਿਲਿਆ। ਇਹ ਸ਼ਬਦ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦੀ ਹਾਂ। ਤੁਸੀਂ ਨਾਲ ਨਾਲ ਬੋਲਣਾ, ਸ਼ਾਇਦ ਕਾਪੀ ਤੇ ਵੀ ਲਿਖ ਸਕਦੇ ਹੋ ਤੁਸੀਂ। ਅਗਰ ਤੁਹਾਨੂੰ ਨੌਕਰੀ ਨਹੀਂ ਮਿਲਦੀ ਤਾਂ ਆਹ ਸ਼ਬਦ ਜ਼ਰੂਰ ਪੜ੍ਹੋ, ਜ਼ਰੂਰ। ਇਹ ਸ਼ਬਦ ਨੇ ਮੇਰੀ ਬਹੁਤ ਮਦਦ ਕੀਤੀ ਹੈ। ਸਾਚਾ ਸਾਹਿਬ ਸਾਚ ਨਾਈ, ਸਾਚਾ ਸਾਹਿਬ ਸਾਚ ਨਾਈ, ਭਾਖਿਆ ਭਾਉ ਅਪਾਰ। ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰਖੀਐ, ਜਿਤ ਦਿਸੇ ਦਰਬਾਰ। ਮੂੰਹ ਕੀ ਬੋਲਣ ਬੋਲੀਐ, ਜਿਤ ਸੁਣੇ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ। ਨਾਨਕ ਐਵੇਂ ਜਾਣੀਐ, ਸਭੇ ਆਪੇ ਸਚਿਆਰ। ਪਰਮਾਤਮਾ ਸਭ ਕੁਝ ਦੇ ਦਿੰਦਾ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸੇ ਆਗਿਆ ਕੀਚੈ ਅਰਦਾਸ। ਪਰਮਾਤਮਾ ਬਿਨ ਬੋਲਿਆਂ ਸਭ ਕੁਝ ਜਾਣਦਾ। ਅਗਰ ਤੁਸੀਂ ਕੁਝ ਵੀ ਨਹੀਂ ਬੋਲੋਗੇ ਕਿਸੇ ਵੀ ਦੁਆਰੇ ਜਾ ਕੇ, ਕੀ ਰੱਬ ਤੁਹਾਡੇ ਦਿਲ ਦੀ ਜਾਣਦਾ ਨਹੀਂ? ਤੁਹਾਡੇ ਦਿਲ ਦੇ ਵਿੱਚ ਕੀ ਖੁਆਇਸ਼ ਆ ਰੱਬ ਨੂੰ ਪਤਾ ਗਾ। ਰੱਬ ਆਪਣੇ ਅੰਦਰ ਹੀ ਬੈਠਾ ਹੈਗਾ। ਪਰ ਜੇ ਆਪਣੇ ਦਿਲ ਦਾ ਦਿਲ ਦੇ ਅੰਦਰ ਪਾਪ ਆ ਤਾਂ ਰੱਬ ਸ਼ਾਇਦ ਤੁਹਾਨੂੰ ਲੇਟ ਕਾਮਯਾਬ ਕਰੇ, ਤੁਹਾਨੂੰ ਪਰਖੇ, ਤੁਹਾਨੂੰ ਮੁਸ਼ਕਿਲਾਂ ਵਿੱਚੋਂ ਲੰਘਾਵੇ। ਅਗਰ ਤੁਹਾਡਾ ਦਿਲ ਸਾਫ਼ ਹੈ ਤਾਂ ਤੁਹਾਨੂੰ ਪਰਮਾਤਮਾ ਨੇ ਬਹੁਤ ਜਲਦੀ ਕਾਮਯਾਬ ਕਰ ਦੇਣਾ। ਇੱਕ ਜੇ ਗਰੀਬੀ ਆ ਤਾਂ ਆਹ ਸ਼ਬਦ ਜ਼ਰੂਰ ਪੜ੍ਹੋ। ਮੈਂ ਤੁਹਾਨੂੰ ਸ਼ਬਦ ਸੁਣਾਉਣੀ ਆ ਗਰੀਬੀ ਦੂਰ ਕਰਨ ਵਾਸਤੇ। ਜੇ ਕੋ ਹੋਵੇ ਦੁਬਲਾ ਨੰਗ, ਭੁੱਖ ਕੀ ਪੀੜ ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੈ ਧੀਰ। ਸਵਾਰਥ ਸੁਭਾਉ ਨਾ ਕੋ ਕਰੇ, ਨਾ ਕਿਛੁ ਹੋਵੈ ਕਾਜ। ਚਿੱਤ ਆਵੇ ਉਸ ਪਾਰਬ੍ਰਹਮ, ਤਾਂ ਨਿਹਚਲ ਹੋਵੈ ਰਾਜ, ਤਾਂ ਨਿਹਚਲ ਹੋਵੈ ਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀ ਹਾਜ਼ਰੀ ਮਨਜ਼ੂਰ ਕਰਿਓ, ਭੁੱਲ ਚੁੱਕ ਮਾਫ ਕਰਿਓ। ਅਗਰ ਮੈਥੋਂ ਕੋਈ ਗਲਤੀ ਹੋਈ, ਮੈਥੋਂ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ, ਦਾਸ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।